ਅੱਜ ਸਾਡੀ ਜਿਹੜੀ ਰਾਈਸ ਮਿਲਰ ਐਸੋਸੀਏਸ਼ਨ ਦੀ ਜਿਹੜੀ ਮੀਟਿੰਗ ਹੈ, ਉਹ ਇਸ ਵਾਸਤੇ ਬੁਲਾਈ ਗਈ ਸੀ ਕਿ ਇੱਕ ਦੋ ਸਾਲਾਂ ਤੋਂ ਸ਼ੈਲਰ ਐਸੋਸੀਏਸ਼ਨ ਨੂੰ ਬੜੀ ਪ੍ਰੋਬਲਮ ਆ ਰਹੀ ਹੈ ਝੋਨੇ ਦੀਆਂ ਵੈਰਾਈਟੀਆਂ ਪ੍ਰਤੀ। ਸਰਕਾਰਾਂ ਬੇਸ਼ੱਕ ਇਹਨਾਂ ਤੇ ਜਿਹੜੀਆਂ ਵੈਰਾਈਟੀਆਂ ਕੱਢਦੀਆਂ ਰਹਿੰਦੀਆਂ, ਕਿਸਾਨ ਉਹਨਾਂ ਨੂੰ ਬੀਜਦੇ ਰਹਿੰਦੇ ਆ, ਲੇਕਿਨ ਸਾਡੇ ਵਾਸਤੇ ਇੱਕ ਸੌ ਜਿਹੜਾ ਛੱਬੀ ਝੋਨਾ, ਜਿਹੜਾ ਕਿ ਪਛੇਤੀ ਕੁਆਲਿਟੀ ਹੈ, ਉਹ ਦੋ ਸਾਲ ਤੋਂ ਲਗਾਤਾਰ ਜਿਹੜੀ ਹੈ ਬਹੁਤ ਹੀ ਲੰਮੀ ਤਾਦਾਦ ਦੇ ਵਿੱਚ ਜ਼ਿਮੀਂਦਾਰ ਉਹਦਾ ਉਹਦੀ ਬਿਜਾਤ ਕਰ ਰਹੇ ਆ, ਜਿਹੜੀ ਕਿ ਇਹ ਇਹ ਜਿਹੜੀ ਇੱਕ ਸੌ ਛੱਬੀ ਵੈਰਾਈਟੀ ਹੈ ਸ਼ੈਲਰ ਵਾਸਤੇ ਬਹੁਤ ਘਾਤਕ ਸਿੱਧ ਹੋਈ ਹੈ, ਕਿਉਂਕਿ ਅਖੀਰ ਦੇ ਵਿੱਚ ਜਿਹੜੀ ਇਹ ਵੈਰਾਈਟੀ ਹੈ ਦੋ ਢਾਈ ਮਹੀਨੇ ਚ ਦੋ ਮਹੀਨਾ ਸਮਾਂ ਲੈਂਦੀ ਪੱਕਦੀ ਹੈ। ਜਿਹੜਾ ਇਹਦਾ ਯੀਲਡ ਹੈ, ਜਿਹੜੀ ਇਹਦੀ ਚੌਲਾਂ ਦਾ ਕੱਸ ਆ, ਉਹ ਬਾਹਠ ਤੋਂ ਤਰੇਹਠ, ਤਰੇਹਠ ਵੀ ਬਹੁਤ ਜ਼ਿਆਦਾ ਮੈਂ ਕਹਿ ਰਿਹਾ, ਇਦੋਂ ਇਹਦਾ ਜ਼ਿਆਦਾ ਕੱਸ ਨਹੀਂ, ਕਿਉਂਕਿ ਸਾਥੋਂ ਸਰਕਾਰ ਜਿਹੜੀ ਉਹ ਸਤਾਹਠ ਕਿਲੋ ਜਿਹੜੀ ਚੌਲ ਹੈ ਸਰਕਾਰ ਸਾਥੋਂ ਭਾਲਦੀ ਹੈ ਵੀ ਸਾਨੂੰ ਸਤਾਹਠ ਕਿਲੋ ਚੌਲ ਜਿਹੜੇ ਇਹਦੇ ਇੱਕ ਕੁਇੰਟਲ ਝੋਨੇ ਦੇ ਦਿੱਤੇ ਜਾਣ। ਲੇਕਿਨ ਇਹ ਜਿਹੜੀ ਵੈਰਾਈਟੀ ਹੈ, ਇਸ ਵੈਰਾਈਟੀ ਨੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਤਾ ਔਰ ਕਰਨ ਜਾ ਰਹੀ ਹੈ, ਕਿਉਂਕਿ ਅਸੀਂ ਤਾਂ ਸਰਕਾਰ ਅੱਗੇ ਹੀ ਬੇਨਤੀ ਕਰਾਂਗੇ ਕਿ ਜਿਹੜੀਆਂ ਵੈਰਾਈਟੀਆਂ ਜਿਨ੍ਹਾਂ ਦੇ ਯੀਲਡ ਪੂਰੀ ਨਹੀਂ ਹੁੰਦੀ, ਜਿਨ੍ਹਾਂ ਦਾ ਕੱਸ ਨਹੀਂ ਪੂਰਾ ਹੁੰਦਾ, ਉਹ ਮਿਹਰਬਾਨੀ ਕਰਕੇ ਅਸੀਂ ਸਾਰੀ ਐਸੋਸੀਏਸ਼ਨ ਵੱਲੋਂ, ਸਾਰੇ ਜ਼ਿਲ੍ਹੇ ਦੀ ਐਸੋਸੀਏਸ਼ਨ ਵੱਲੋਂ, ਆੜ੍ਹਤੀ ਐਸੋਸੀਏਸ਼ਨ ਵੱਲੋਂ ਬੇਨਤੀ ਕਰਾਂਗੇ ਇਹਨੂੰ ਕੋਸ਼ਿਸ਼ ਕੀਤੀ ਜਾਵੇ ਕਿ ਬਿਲ- ਬਿਲਕੁਲ ਬੰਦ ਕਰਾਇਆ ਜਾਵੇ। ਹੁਣ ਜਿਹੜੀ ਸਾਡੀ ਰਹਿ ਗਈ ਸ਼ੈਲਰ ਐਸੋਸੀਏਸ਼ਨ ਦੀ ਗੱਲ, ਅਸੀਂ ਅੱਜ ਸਾਰੀ ਟ੍ਰੇਡ ਨੇ ਬਹਿ ਕੇ ਫੈਸਲਾ ਕੀਤਾ ਹੈ। ਅਸੀਂ ਇਹ ਪਿੰਡਾਂ ਦੇ ਵਿੱਚ ਇਸ਼ਤਿਹਾਰ ਮੀਡੀਆ ਦੇ ਰਾਹੀਂ ਸਾਰੇ ਖਬਰਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਇੱਕ ਸੌ ਛੱਬੀ ਵੈਰਾਈਟੀ ਲਾਊਗਾ, ਉਹਦੀ ਜ਼ਿੰਮੇਵਾਰੀ ਵੇਚਣ ਦੀ ਆਪਦੀ ਹੋਊਗੀ। ਉਹ ਨਾ ਤਾਂ ਕੋਈ ਮੰਡੀ ਦੇ ਵਿੱਚ ਆੜ੍ਹਤੀਆ ਭਰੂਗਾ ਤੇ ਨਾ ਹੀ ਉਸ ਨੂੰ ਕੋਈ ਸ਼ੈਲਰ ਵਾਲਾ ਚੱਕ ਕੇ ਲਿਜਾਊਗਾ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਪੰਜਾਬ ਦੇ ਕਿਸਾਨਾਂ ਨੂੰ, ਖਾਸ ਕਰਕੇ ਡਿਸਟ੍ਰਿਕਟ ਫਰੀਦਕੋਟ ਦੇ ਕਿਸਾਨਾਂ ਨੂੰ, ਚਾਹੇ ਗੋਲੇ ਵਾਲਾ ਹੋਵੇ ਚਾਹੇ ਸਾਦਿਕ ਏਰੀਆ ਹੋਵੇ, ਉਹ ਅੱਜ ਤੋਂ ਅਸੀਂ ਇਸ ਕਰਕੇ ਕਹਿਣ ਲੱਗੇ ਵੀ ਅਜੇ ਸਮਾਂ ਹੈ ਝੋਨਾ ਬੀਜਣ ਦਾ। ਹੋਰ ਵੈਰਾਈਟੀਆਂ ਜਿਹੜੀਆਂ ਤੁਸੀਂ ਜਿਹੜੀਆਂ ਕਿ ਅਗੇਤੀਆਂ ਵੈਰਾਈਟੀਆਂ ਚੌਦਾਂ ਹੋਈ, ਬਾਰਾਂ ਦੋ ਸੌ ਬਾਰਾਂ ਹੋਈ, ਪੀ ਆਰ ਸੋਲਾਂ ਹੋਈ, ਚੌਦਾਂ ਦਾ ਝੋਨਾ ਜਿਹੜੀਆਂ ਹੈਗੀਆਂ। ਇੱਕ ਮੈਂ ਮੀਡੀਆ ਰਾਹੀਂ ਹੋਰ ਗੱਲ ਕਰਨੀ ਚਾਹੁੰਦਾ ਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇੱਕ ਬਿਆਨ ਦਿੱਤਾ ਕਿ ਪੂਸਾ ਚੁਤਾਲੀ ਝੋਨਾ ਲਾਇਆ ਨਾ ਲਾਇਆ ਜਾਵੇ। ਇਹ ਯੂਨੀਵਰਸਿਟੀ ਦੀ ਪਾਸ ਕੀਤੀ ਵੈਰਾਈਟੀ ਹੈ, ਇਹਦੇ ਤੇ ਬਿਲਕੁਲ ਬੈਨ ਨਹੀਂ ਹੋਣਾ ਚਾਹੀਦਾ। ਬੇਸ਼ੱਕ ਇਹਦੀ ਯੀਲਡ ਘੱਟ ਹੈ, ਲੇਕਿਨ ਫਿਰ ਵੀ ਇਹ ਸੋਲਾਂ ਦੀ ਵੈਰਾਈਟੀ ਨਾਲੋਂ ਬਹੁਤ ਜ਼ਿਆਦਾ ਕਾਮਯਾਬ ਹੈ। ਇਹਦੇ ਤੇ ਪਾਬੰਦੀ ਨਾ ਲਾਈ ਜਾਵੇ। ਔਰ ਜੇ ਤੁਸੀਂ ਚਾਹੁੰਦੇ ਆ ਪੰਜਾਬ ਦੇ ਵਿੱਚ ਕਿਸੇ ਇੰਡਸਟਰੀ ਨੂੰ ਬਚਾਉਣਾ, ਇੱਕ ਸੌ ਛੱਬੀ ਪੀਆਰ ਇੱਕ ਸੌ ਛੱਬੀ ਤੇ, ਹਾਂ, ਇਹ ਜਿਹੜੀ ਪੀਆਰ ਦਾ ਨਾਂ ਦਿੱਤਾ ਯੂਨੀਵਰਸਿਟੀ ਦਾ ਹੈ, ਲੇਕਿਨ ਇਹ ਕਾਮਯਾਬ ਵੈਰਾਈਟੀ ਨਹੀਂ, ਇਹਨੂੰ ਬਿਲਕੁਲ ਬੰਦ ਕਰਾਇਆ ਜਾਵੇ। ਅਸੀਂ ਸਾਰਿਆਂ ਨੇ ਅੱਜ ਇਹ ਮਤਾ ਪਾਇਆ ਔਰ ਅਸੀਂ ਇਸ ਦੀ ਕੰਪੇਨ ਵੀ ਬਹੁਤ ਜ਼ਿਆਦਾ ਹਾਈ ਲੈਵਲ ਤੇ ਕਰਾਂਗੇ, ਇਹ ਵੈਰਾਈਟੀ ਬਿਲਕੁਲ ਬੰਦ ਕੀਤੀ ਜਾਵੇ।
ਬਾਈ ਜੀ, ਇੱਕ ਸੌ ਛੱਬੀ ਝੋਨੇ ਨੂੰ ਲੈ ਕੇ ਆਇਆ, ਜਿਹਦਾ ਸਾਡਾ ਕਸ ਤੇ ਜਿਹਦਾ ਮੋਇਸਚਰ ਇਹ ਐਂਡ ਤੱਕ ਨਹੀਂ ਜਾਂਦਾ। ਇਹ ਸੱਠੀ ਵੈਰਾਈਟੀ ਬਣਦੀ ਵੱਜਦੀ ਹੈ ਇਹ। ਜਿਹੜਾ ਜਿੰਨਾ ਛੇਤੀ ਪੱਕੂ, ਉਹਦੇ ਚ ਦਾਣਾ ਉਨਾ ਹੀ ਕੱਚਾ ਹੁੰਦਾ ਤੇ ਉਨਾ ਹੀ ਖਰਾਬ ਹੁੰਦਾ ਦਾਣਾ। ਜਿਹੜਾ ਮੇਨ ਸ਼ੈਲਰ ਘਾਟੇ ਜਾਣ ਦਾ ਕਾਰਨ ਹੈ, ਇਹ ਛੱਬੀ ਝੋਨਾ ਹੀ ਹੈ ਜੀ।
ਜਿਹਦੀ ਜਿਹਦੀ ਜਿਹਦਾ ਛੱਬੀ ਮੋਇਸਚਰ ਹੁੰਦਾ ਹੈ ਤੇ ਜਿਹੜਾ ਇਹ ਪੱਕ ਇਹ ਠੰਡ ਵਾਲੇ ਮੌਸਮ ਚ ਆਉਂਦਾ, ਜਿਹਦੇ ਸੁੱਕਦਾ ਵੀ ਹੈ ਨਹੀਂਗਾ, ਜਿਹਦੇ ਨਾਲ ਮੰਡੀ 'ਚ ਵੀ ਡਿਸਪਿਊਟ ਹੁੰਦਾ ਹੈ, ਉਦੋਂ ਬਾਅਦ ਸ਼ੈਲਰ ਤੇ ਆ ਕੇ ਵੀ ਇਹਦੇ ਡਿਸਪਿਊਟ ਰਹਿੰਦੇ ਆ। ਸਾਡੀ ਇਹੀ ਬੇਨਤੀ ਹੈ ਵੀ ਇਸ ਝੋਨੇ ਦੀ ਬਿਜਾਈ ਬੰਦ ਕਰਕੇ ਹੋਰ ਇਸ ਤੋਂ ਇਲਾਵਾ ਬਹੁਤ ਵੈਰਾਈਟੀਆਂ ਹੈ ਜਿਨ੍ਹਾਂ ਦਾ ਕੋਈ ਡਿਸਪਿਊਟ ਨਹੀਂ, ਜਿਹਦੇ 'ਚ ਸ਼ੈਲਰ ਵਾਲਾ ਵੀ ਖੁਸ਼ ਹੈ ਤੇ ਕਿਸਾਨ ਵੀ ਖੁਸ਼ ਹੈ। ਬਸ ਇਸੇ ਕਰਕੇ ਅਸੀਂ ਅੱਜ ਦੀ ਮੀਟਿੰਗ ਸੱਦੀ ਹੈ, ਇਹੀ ਮੇਨ ਮੁੱਦਾ ਹੈ।
ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਕਿਸਾਨਾਂ ਨੂੰ ਇਹੀ ਅਪੀਲ ਹੈ ਜੀ ਵੀ ਸ- ਤੁਸੀਂ ਵੀ ਖੁਸ਼ ਰਹੋ, ਸਾਨੂੰ ਵੀ ਖੁਸ਼ ਰਹੋ। ਜਿਹੜਾ ਸ਼ੈਲਰ ਦਾ ਵਪਾਰ ਹੈ, ਤੁਹਾਡੇ ਅਸੀਂ ਵੀ ਤੁਹਾਡੇ ਤੇ ਡਿਪੈਂਡੈਂਟ ਆ, ਤੁਸੀਂ ਸਾਡੇ ਡਿਪੈਂਡੈਂਟ ਆ। ਜੇ ਅਸੀਂ ਨਹੀਂ ਬਚੇ ਤਾਂ ਤੁਸੀਂ ਕਿਵੇਂ ਬਚ ਜਾਓਗੇ? ਵੀ ਜਿਹੜੀ ਵੈਰਾਈਟੀ ਚੱਕਣ ਵਾਲੀ ਹੈ, ਜਿਹੜੀ ਲਵਾਉਣ ਵਾਲੀ ਹੈ, ਜਿਹੜੀ ਅਸੀਂ ਵੀ ਅੱਗੇ ਚੌਲ ਦੇ ਸਕੀਏ, ਸਾਨੂੰ ਉਹ ਵੈਰਾਈਟੀ ਦਿਓ, ਨਾ ਕਿ ਤੁਸੀਂ ਆਪ ਦਾ ਇਕੱਲਾ ਸੁੱਖ ਦੇਖੋ, ਸਾਡਾ ਸੁੱਖ ਨਾ ਦੇਖੋ।